ਰੈਡੀ, 1 2 3 ਚੱਕ ਬਈ। ਅੱਜ ਜੀ ਮੈਂ ਤੇ ਬਰਾੜ ਸਾਹਿਬ ਜਾ ਰਹੇ ਆਂ Malout ਕੰਮਕਾਰ। ਹੋਰ ਬਰਾੜ ਸਾਹਿਬ ਕਿਵੇਂ ਹੋ?
ਠੀਕ ਹੈ, ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਆ ਗਈ ਆਪਣੀ ਨਹਿਰ, ਜਿਹੜੀ ਵੱਡੀ ਨਹਿਰ ਚ ਆਉਂਦੀ ਹੈ ਤੇ ਸਾਡੇ ਇੱਧਰਲੇ ਖੇਤਾਂ ਨੂੰ ਪਾਣੀ ਸਾਰਾ ਇਹਦੇ ਵਿੱਚ ਹੀ ਜਾਂਦਾ। ਤੇ ਹੁਣ ਅਸੀਂ ਘੱਟੋ ਘੱਟ ਕੋਈ ਹੋਰ 1-2 ਮਿੰਟਾਂ ਦੀ ਵੱਡੀ ਰੋਡ ਤੇ ਚੜ੍ਹ ਜਾਂਗੇ। ਤੇ ਮਾਹੂਆਣੇ ਪਿੰਡ ਵਾਸਤੇ ਇਹ ਬਾਦਲ ਸਰਕਾਰ ਦੀ ਬਹੁਤ ਵੱਡੀ ਦੇਣ ਹੈ, ਸਾਰਾ ਪਿੰਡ ਰੁਜ਼ਗਾਰ ਲੱਗਿਆ ਹੋਇਆ। ਮਿੱਤਰਾਂ ਦੇ ਪਿੰਡ ਦਾ ਨਾਂ ਚੱਲਦਾ, ਚੱਕਿਆ ਗਿਆ ਨਾ ਡੰਡਾ ਆ। ਜਿਹੜਾ ਘੁੰਮਣ ਜਾਣਾ, ਤੁਹਾਡੀ ਰਾਏ ਨਾਲ ਜਾਣਾ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਸਾਰਿਆਂ ਨੂੰ ਪੁੱਛਾਂਗੇ, ਜਿਵੇਂ ਤੁਸੀਂ ਦੱਸੋਗੇ ਜਿਹੜੀਆਂ ਕੰਟਰੀਆਂ 'ਚ ਆਪਾਂ ਜਾ ਸਕਦੇ ਹੋਏ, ਫਿਰ ਆਪਾਂ ਉਸ ਹਿਸਾਬ ਨਾਲ ਪਲਾਨ ਬਣਾ ਕੇ ਤਾਂ ਉਸ ਕੰਟਰੀ 'ਚ ਘੁੰਮਣ ਜਾਵਾਂਗੇ। ਇਹ ਆ ਜੀ ਸਾਡਾ ਤਹਿਸੀਲ ਰੋਡ ਤੇ ਇੱਥੇ ਪੂਰਾ ਰੌਣਕ ਮੇਲਾ ਹੁੰਦਾ ਹੈ। ਇੰਨੀ ਕੁ ਮਾਰਕੀਟ ਹੈ, ਇਹ ਸਮਝ ਲਓ ਬਸ Malout ਦਾ ਦਿਲ ਹੀ ਹੈ। ਆਹ ਕੋਠੀਆਂ ਵੇਖੋ ਤੁਸੀਂ, ਔਲਖ ਰਾਣਾ ਨਾ ਕੋਠੀਆਂ ਵਾਸਤੇ ਬੜਾ ਮਸ਼ਹੂਰ ਪਿੰਡ ਹੈ। ਤੇ ਜਿਹੜਾ ਰਸਤਾ ਮੇਰੇ ਪਿੰਡ ਦਾ ਬਹੁਤ ਖੂਬਸੂਰਤ ਰਸਤਾ, ਜਦੋਂ ਪਿੰਡ ਨੂੰ ਜਾਂਦੇ ਮੇਨ ਰੋਡ ਤੋਂ 3-4 ਕਿਲੋਮੀਟਰ ਦਾ ਰਸਤਾ ਸਾਰਾ ਇਹ, ਤੇ ਤੁਸੀਂ ਦੇਖੋ ਤੁਹਾਨੂੰ ਹੀ ਬੜਾ ਚੰਗਾ ਲੱਗੂਗਾ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਜੀ ਮੈਂ ਤੇ ਬਰਾੜ ਸਾਹਿਬ ਜਾ ਰਹੇ ਹਾਂ Malout ਕੰਮਕਾਰ। ਹੋਰ ਬਰਾੜ ਸਾਹਿਬ ਕਿਵੇਂ ਹੋ?
ਠੀਕ ਹੈ, ਵਧੀਆ ਬਾਈ, ਚੜ੍ਹਦੀ ਕਲਾ।
ਚੜ੍ਹਦੀ ਕਲਾ। ਚਲੋ ਜੀ, ਤੇ ਅੱਜ ਮੇਰੇ ਡਾਕੂਮੈਂਟ ਰਹਿੰਦੇ ਮਾੜੇ ਮੋਟੇ ਪੂਰੇ ਕਰਨ ਵਾਲੇ, ਤੁਹਾਨੂੰ ਪਤਾ ਹੀ ਬਾਹਰ ਜਾ ਰਹੇ ਹਾਂ ਬਹੁਤ ਜਲਦੀ ਆਪਾਂ ਘੁੰਮਣ, ਤੇ ਦਵਾ ਦਵਾ ਉਹ ਪੂਰੇ ਕਰ ਰਹੇ ਹਾਂ। ਤੇ ਬਾਕੀ ਤੁਹਾਨੂੰ ਦਿਖਾਉਣੇ ਅੱਜ ਸਾਡੇ ਸ਼ਹਿਰ Malout ਦਾ ਰੌਣਕ ਮੇਲਾ। Malout ਦਾ ਨਾਂ ਤੁਸੀਂ ਅਕਸਰ ਸੁਣਿਆ ਹੀ ਹੋਣਾ, ਆਂਹਦੇ ਹੁੰਦੇ ਨਾ ਆਂਡੇ ਮੁਕਤਸਰ ਕੁੜਕੁੜ Malout, ਮੈਂ ਤਾਂ ਬਣ ਤੋਂ ਬੁੱਲਣਾ ਅਖਰੋਟ। ਚੰਦ ਮਿੰਟਾਂ 'ਚ Malout ਪਹੁੰਚ ਜਾਂਗੇ, 10-15 ਮਿੰਟ ਦੀ ਵਾਟ ਹੈ। ਫਿਲਹਾਲ ਤੁਸੀਂ ਮਾੜਾ ਜਿਹਾ ਖੇਤਾਂ ਦਾ ਆਨੰਦ ਲਓ, ਤੁਹਾਨੂੰ ਰਸਤੇ ਦਾ ਸਫ਼ਰ ਵੀ ਅੱਜ ਦਿਖਾਵਾਂਗੇ, ਜਿਹੜਾ ਖੂਬਸੂਰਤ ਰਾਹ ਜਾਂਦਾ Malout ਨੂੰ ਸਾਡੇ ਪਿੰਡਾਂ ਕਣੀਓਂ, ਉਹਦਾ ਨਜ਼ਾਰਾ ਵੀ ਤੁਹਾਨੂੰ ਦਿਖਾਉਣੇ ਆ। ਧਿਆਨ ਨਾਲ ਦੇਖਿਓ, ਤੁਹਾਡਾ ਮਨ ਖੁਸ਼ ਹੋ ਜਾਊਗਾ। ਬਾਕੀ ਮਾੜਾ ਜਿਹਾ ਆਪਾਂ ਤੇਜ਼ ਕਰਕੇ ਲਾ ਦਾਂਗੇ। ਆਹ ਦੇਖ ਲਓ ਦੋਸਤੋ, ਜਾਂ ਤਾਂ ਇਸ ਰੋਡ ਤੇ ਮਾੜੇ ਮੋਟੇ ਦਰਖਤ ਰਹਿ ਗਏ, ਮਤਲਬ ਕੁੱਲ ਮਿਲਾ ਕੇ ਜਿਹੜੀਆਂ ਪਿੰਡਾਂ ਦੀਆਂ ਲਿੰਕ ਰੋਡਾਂ ਜਾਂ ਪਿੰਡਾਂ ਨੂੰ ਜਾਂਦੀਆਂ, ਉਸ ਰੋਡ ਤੇ ਦਰਖਤ ਹੈਗੇ ਆ ਪੂਰੇ ਵੱਡੇ ਵੱਡੇ, ਟਾਹਲੀਆਂ ਟੁੱਲੀਆਂ ਦੇਖ ਲਓ। ਤੇ ਆਮ ਤਾਂ ਜਿੱਥੇ ਇੱਥੇ ਨਵੀਆਂ ਰੋਡਾਂ ਬਣੀਆਂ ਤੁਹਾਨੂੰ ਪਤਾ ਹੀ ਹੈ, ਪੱਟ ਤਾਂ ਮਿੰਟ 'ਚ ਦਿੰਦੇ ਆ, ਲਾਉਂਦੇ ਵੀ ਆ ਖੈਰ, ਐ ਨਹੀਂ ਵੀ ਨਹੀਂ ਲਾਉਂਦੇ, ਪਰ ਉਹਨਾਂ ਨੂੰ ਪਾਣੀ ਨਹੀਂ ਪਾਉਂਦੇ। ਕਿਉਂਕਿ ਹੁਣ ਜੇ ਤੁਸੀਂ ਵੇਖ ਲਓ ਵੀ ਟਾਹਲੀ ਲਾਉਣੀ ਆ, ਪਿੱਪਲ ਲਾਉਣਾ, ਬੋਹੜ ਲਾਉਣਾ, ਉਹਨੂੰ ਤਾਂ ਕਿੰਨੇ ਸਾਲ ਦੇਣੇ ਪੈਂਦੇ ਆ, ਬੰਦੇ ਦੀ ਅੱਧੀ ਜ਼ਿੰਦਗੀ ਲੰਘ ਜਾਂਦੀ, ਫੇਰ ਕਿਤੇ ਵੱਡੇ ਹੁੰਦੇ ਆ, ਤੇ ਪੱਟਣ ਲੱਗੇ ਮਿੰਟ ਮਾਰਦੇ ਆ।
ਤਾਂ ਕਰਕੇ ਵੀ ਬੂਟੇ ਵੱਧ ਤੋਂ ਵੱਧ ਲਾਓ ਤੇ ਪਾਣੀ ਬਚਾਓ, ਸੇਵ ਅਰਥ, ਤੇ ਫੇਰ ਹੀ ਮਾੜਾ ਮੋਟਾ ਸਾਹ ਸੌਖਾ ਹੋਊਗਾ, ਨਹੀਂ ਤਾਂ ਆਏ ਸਾਲ ਗਰਮੀ ਵੱਧਦੀ ਹੈ। ਤੇ ਆਪਾਂ ਆਏ ਸਾਲ ਇਹ ਗੱਲ ਕਹਿੰਦੇ ਵੀ ਹੈ ਵੀ ਯਾਰ ਐਤਕੀ ਗਰਮੀ ਪਹਿਲਾਂ ਨਾਲੋਂ ਵੀ ਜ਼ਿਆਦਾ ਹੈ, ਤੇ ਗਰਮੀ ਵਾਕਈ ਜ਼ਿਆਦਾ ਹੁੰਦੀ ਹੈ, ਇਹ ਕਹਿਣ ਦੀ ਗੱਲ ਨਹੀਂ ਹੁੰਦੀ। ਤਾਂ ਕਰਕੇ ਵੱਧ ਤੋਂ ਵੱਧ ਬੂਟੇ ਲਾਓ। ਆਹ ਦੇਖ ਲਓ ਦੋਸਤੋ, ਜਿਹੜਾ ਲੱਗੇ ਨੀ ਨਾ ਸਾਨੂੰ ਨਿੰਮ ਜਿਹਾ, ਇਹ ਬਾਅਦ ਚ ਲੱਗੇ ਨਹਿਰ ਦੇ ਉੱਤੇ। ਆਹ ਚੀਜ਼ ਬਹੁਤ ਵਧੀਆ ਕਰੀ ਹੈ। ਤੇ ਆਹ ਆ ਗਈ ਆਪਣੀ ਨਹਿਰ, ਜਿਹੜੀ ਵੱਡੀ ਨਹਿਰ ਚ ਆਉਂਦੀ ਹੈ, ਤੇ ਸਾਡੇ ਇੱਧਰਲੇ ਖੇਤਾਂ ਨੂੰ ਪਾਣੀ ਸਾਰਾ ਇਹਦੇ ਵਿੱਚ ਹੀ ਜਾਂਦਾ ਹੈ। ਇਹ ਨਵੀਂ ਬਣੀ ਹੈ ਹੁਣ, ਪੁਲ ਪੁਲ ਬਣਾਇਆ ਨਵਾਂ, ਤੁਹਾਨੂੰ ਦਿਖਾਉਣੇ ਆ। ਇੱਥੇ ਬਹੁਤ ਜਵਾਕ ਨਹਾਉਂਦੇ ਆ। ਆਹ ਸੀ ਪਾਣੀ ਘੱਟ ਉਤਰਿਆ ਹੋਇਆ, ਬਣਾਈ ਵੀ ਵਧੀਆ ਐਤਕੀ ਤਾਂ, RCC ਪਾਈ ਵੀ ਹੈ। ਤੇ ਹੁਣ ਅਸੀਂ ਘੱਟੋ ਘੱਟ ਕੋਈ ਹੋਰ 1-2 ਮਿੰਟਾਂ ਦੀ ਵੱਡੀ ਰੋਡ ਤੇ ਚੜ੍ਹ ਜਾਂਗੇ। ਇਹ ਆ ਗਈ ਸਾਡੀ ਮੇਨ ਰੋਡ, ਸਿੱਧੀ ਜਿਹੜੀ ਦਿੱਲੀ ਨੂੰ ਜਾਂਦੀ ਹੈ, ਬੈਕ ਸਾਈਡ ਸਾਰੀ ਦਿੱਲੀ ਹੈ। ਤੇ ਅੱਗੇ ਆਊਗਾ ਜੀ Malout ਅਬੋਹਰ। ਆ ਗੁਰੂ ਘਰ ਆ ਗਿਆ ਜੀ ਮਾਹੂਆਣੇ ਪਿੰਡ ਦਾ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਵਾਹਿਗੁਰੂ। ਤੇ ਮਾਹੂਆਣੇ ਪਿੰਡ 'ਚ ਤੁਹਾਨੂੰ ਪਤਾ ਹੀ IT ਬੜੀ ਮਸ਼ਹੂਰ ਹੈ। ਮਤਲਬ ਪਹਿਲਾਂ ਤਾਂ ਸਾਰੇ ਪੰਜਾਬ ਦੇ ਜਿਹੜੇ ਲਾਇਸੈਂਸ ਸੀ ਡਰਾਈਵਰੀ ਦੇ ਹੈਵੀ, ਉਹ ਇੱਥੇ ਬਣਦੇ ਹੁੰਦੇ ਸੀ। ਹੁਣ ਮੈਨੂੰ ਲੱਗਦਾ ਇੱਕ ਹੋਰ ਬਣਾਤਾ ਇਹਨਾਂ ਨੇ, ਸ਼ਾਇਦ ਰੋਪੜ ਆ, ਪਤਾ ਨਹੀਂ ਕਿੱਥੇ, ਮੈਨੂੰ ਯਾਦ ਨਹੀਂ ਹੁਣ। ਤੇ ਇੱਕ ਇੱਥੇ ਆ ਮਾਹੂਆਣੇ, ਇੱਥੇ ITI ਹੈ, ਮਤਲਬ ਡਿਪਲੋਮੇ ਵੀ ਕਰਾਏ ਜਾਂਦੇ ਆ ਤੇ ਜਿਹੜੀਆਂ ਹੁੰਦੀਆਂ ਡਰਾਈਵਰੀ ਵਾਲਾ ਉਹ ਵੀ ਸਾਰਾ ਕੁਝ ਕਰਾਇਆ ਜਾਂਦਾ ਇੱਥੇ। ਤੇ ਮਾਹੂਆਣੇ ਪਿੰਡ ਵਾਸਤੇ ਇਹ ਬਾਦਲ ਸਰਕਾਰ ਦੀ ਬਹੁਤ ਵੱਡੀ ਦੇਣ ਹੈ। ਸਾਰਾ ਪਿੰਡ ਰੁਜ਼ਗਾਰ ਲੱਗਿਆ ਹੋਇਆ, ਕੋਈ ਫੋਟੋ ਸਟੇਟ ਦਾ ਕੰਮ ਕਰੀ ਜਾਂਦਾ, ਕੋਈ ਢਾਬਿਆਂ ਦਾ ਕੰਮ ਕਰੀ ਜਾਂਦਾ, ਮਤਲਬ ਅਲੱਗ-ਅਲੱਗ ਬੰਦਿਆਂ ਨੇ ਆਪਦਾ ਸਿਸਟਮ ਵੰਡ ਰੱਖਿਆ। ਦੇਖੋ, ਮਤਲਬ ਪੰਜਾਬ 'ਚ ਬੰਦਾ ਕਿਤੇ ਵੀ ਹੁੰਦਾ, ਉਹਨੂੰ ਇੱਥੇ ਆਉਣਾ ਹੀ ਪੈਂਦਾ ਸੀ ਇੱਕ ਅੱਧੀ ਵਾਰੀ। ਤੇ ਆਹ ਆ ਗਿਆ ਜੀ ਟੋਲ ਪਲਾਜ਼ਾ, ਜਿਹੜਾ ਸਾਨੂੰ ਫ੍ਰੀ ਹੈ ਕਿਉਂਕਿ ਅਸੀਂ ਲੋਕਲ ਹਾਂ। ਤੇ ਊਂ ਇਹਦਾ ਮੈਨੂੰ ਲੱਗਦਾ ਪਤਾ ਨਹੀਂ 40-50 ਰੁਪਏ ਲੈਂਦੇ ਹੋਣੇ ਇਹ। ਇਹ ਰੋਡ ਬਹੁਤ ਵਧੀਆ ਬਣੀ ਵੀ ਹੈ। ਵੈਸੇ ਜਿਹੜੀ ਪਹਿਲਾਂ ਰੋਡ ਸੀ ਉਹ 4 ਲਾਈਨ ਤਾਂ ਹੈ ਨਹੀਂ ਸੀ, ਸੀ ਤਾਂ ਸਿੰਗਲ ਹੀ, ਪਰ ਰੋਡ ਉਹ ਵੀ ਬੜੀ ਵਧੀਆ ਸੀ। ਪਹੁੰਚ ਗਏ ਟੋਲ ਤੇ, ਆਧਾਰ ਕਾਰਡ ਦਿਖਾਵਾਂਗੇ ਤੇ ਜਾਵਾਂਗੇ। ਇਸ ਟੋਲ ਤੇ ਇੱਕ ਗੱਲ ਹੋਰ ਹੈ, ਸਾਰੇ ਬਾਕੀਆਂ ਦੇ ਕੰਪਿਊਟਰ ਹੀ ਹੈ, ਇੱਕ ਇਸ ਤੇ ਆਉਣ ਵਾਲੇ ਪਾਸੇ ਕਿ ਜਾਣ ਵਾਲੇ ਪਾਸੇ ਬੰਦੇ ਬਹਾਏ ਵੇ ਆ, ਬਾਕੀ ਸਾਰੇ ਪਾਸੇ ਕੰਪਿਊਟਰ ਆ ਇਕੱਲੇ।
ਆ ਨਹੀਂ ਹੈ।
ਜੀ ਮਿੱਤਰਾਂ ਦੇ ਪਿੰਡ ਦਾ ਨਾਂ ਚੱਲਦਾ, ਚੱਕਿਆ ਗਿਆ ਨਾ ਡੰਡਾ ਆ। ਚਲੋ ਜੀ ਬਰਾੜ ਸਾਹਿਬ ਬਣਾ ਦਿਓ ਜਹਾਜ਼। ਲਗਭਗ Malout ਪਹੁੰਚਣ ਵਾਲੇ ਆ ਤੇ ਆਹ ਨਵਾਂ ਬਾਈਪਾਸ ਬਣਿਆ, ਇਹ ਜਾਂਦਾ ਸਿੱਧਾ ਜੀ Malout ਤੋਂ ਬਠਿੰਡਾ ਰੋਡ ਤੇ, ਮਤਲਬ ਜਿਹੜੇ ਸ਼ੀਸ਼ ਮਹਿਲ ਪੈਲਸ ਹੈ ਆਪਣੇ ਤੇ ਉਹਦੇ ਕੋਲ ਜਾ ਕੇ ਨਿਕਲ ਜਾਂਦਾ। ਤੇ ਇਹ ਵੀ ਹੁਣ ਜਲਦੀ ਚੱਲ ਪਊਗਾ, ਰੋਡ ਰਾਡ ਤਾਂ ਬਣ ਗਈ ਤੇ ਥੋੜੇ ਸਮੇਂ ਵਿੱਚ ਚੱਲ ਪਊਗਾ ਤੇ ਇਹਦਾ ਬਹੁਤ ਫਾਇਦਾ ਹੈ। ਜੇ ਬਠਿੰਡੇ ਜਾਣਾ ਆਪਾਂ ਭਾਵੇਂ ਇੱਧਰ ਦੀ ਜਾ ਵੜ ਗਏ, ਭਾਵੇਂ ਉਹ ਲੰਬੀ ਵੇਈ ਦੀ ਜਾ ਵੜ ਗਏ, ਬਹੁਤ ਘੱਟ ਸਮਾਂ ਲੱਗਿਆ ਕਰੂਗਾ ਕਿਉਂਕਿ ਸਾਰਾ ਸ਼ਹਿਰ ਹੀ ਕੱਟਿਆ ਜਾਣਾ, ਦਾਨੇ ਵਾਲਾ ਵੀ ਤੇ Malout ਵੀ। ਮਿੰਟ 5 ਲੱਗਿਆ ਕਰਨਗੇ ਸਿੱਧਾ। ਗਿੱਦੜਬਾਹਾ ਤਾਂ ਬੜੀ ਛੇਤੀ ਪਊਗਾ ਆਪਾਂ ਨੂੰ ਨੇੜੇ। ਲਓ ਜੀ, ਹੁਣ ਮੇਰਾ ਸਕੂਲ ਆਉਣ ਵਾਲਾ ਹੈ, ਉਹ ਵੀ ਤੁਹਾਨੂੰ ਦਿਖਾਉਣੇ ਆ।
ਲਓ ਵੀ ਦੋਸਤੋ, ਇਹ ਆ ਗਿਆ ਮੇਰਾ ਸਕੂਲ। ਇਹਦੇ ਨਾਲ ਬੜੀਆਂ ਯਾਦਾਂ ਜੁੜ ਗਈਆਂ। ਪਲੱਸ 1 ਤੇ 2 ਮੈਂ ਇੱਥੇ ਕਰੀ ਸੀ। ਇਹ ਇਕੱਲੇ ਮੁੰਡਿਆਂ ਦਾ ਸਕੂਲ ਹੈ, ਹੁਣ ਤਾਂ ਕੁੜੀਆਂ ਦਾ ਕਰਤਾ ਇਹਨਾਂ ਨੇ, ਸਾਡੇ ਵੇਲੇ ਤਾਂ ਇਕੱਲੇ ਮੁੰਡਿਆਂ ਦਾ ਸੀ। ਇਹ ਚਾਰ ਕਲਾਸਾਂ ਹੁੰਦੀਆਂ ਸੀ, 9ਵੀਂ, 10ਵੀਂ ਤੇ 11ਵੀਂ ਤੇ 12ਵੀਂ। ਹੁਣ ਤਾਂ ਮੈਨੂੰ ਲੱਗਦਾ 5ਵੀਂ 6ਵੀਂ ਕਲਾਸ ਤੋਂ ਸ਼ੁਰੂ ਕਰਤਾ। ਤੇ ਬੜਾ ਮਤਲਬ ਵਧੀਆ ਟਾਈਮ ਸੀ ਸਕੂਲ ਦੇ ਵਿੱਚ। ਪਹੁੰਚ ਗਏ ਅਸੀਂ malout, ਦਾਨੇ ਵਾਲਾ malout. ਪਹਿਲਾਂ ਚੌਂਕ ਕ੍ਰੋਸ ਕਰ ਰਹੇ ਹਾਂ, ਜਾ ਕੇ ਪਹਿਲਾਂ ਕੰਮਕਾਰ ਹੀ ਨਿਬੇੜਦੇ ਹਾਂ ਦਵਾ ਦਵਾ, ਕਿਉਂਕਿ ਬਹੁਤ ਜ਼ਰੂਰੀ ਹੈ। ਸਮਾਂ ਘੱਟ ਰਹਿ ਗਿਆ ਬਾਹਰ ਜਾਣ 'ਚ। ਉਦੋਂ ਪਹਿਲਾਂ ਪਹਿਲਾਂ ਆਪਦੇ ਪਾਸਪੋਰਟ ਰੀਨਿਊ ਕਰਾਉਣੇ ਆ, ਜਿਹੜੇ ਡਾਕੂਮੈਂਟ ਰਹਿੰਦੇ ਆ ਉਹ ਪੂਰੇ ਕਰਾਉਣੇ ਆ, ਤਾਂ ਜੋ ਫਿਰ ਆਪਾਂ ਅਗਲਾ ਸਫ਼ਰ ਤੈਅ ਕਰ ਸਕੀਏ ਤੇ ਨਾਲੇ ਤੁਹਾਨੂੰ ਦਿਖਾ ਸਕੀਏ ਵੀ ਕਿੱਥੇ ਜਾ ਰਹੇ ਹਾਂ ਘੁੰਮਣ। ਜਿਹੜਾ ਘੁੰਮਣ ਜਾਣਾ ਤੁਹਾਡੀ ਰਾਏ ਨਾਲ ਜਾਣਾ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਸਾਰਿਆਂ ਨੂੰ ਪੁੱਛਾਂਗੇ। ਜਿਵੇਂ ਤੁਸੀਂ ਦੱਸੋਗੇ ਜਿਹੜੀਆਂ ਕੰਟਰੀਆਂ 'ਚ ਆਪਾਂ ਜਾ ਸਕਦੇ ਹੋਏ, ਫਿਰ ਆਪਾਂ ਉਸ ਹਿਸਾਬ ਨਾਲ ਪਲਾਨ ਬਣਾ ਕੇ ਤਾਂ ਉਸ ਕੰਟਰੀ 'ਚ ਘੁੰਮਣ ਜਾਵਾਂਗੇ ਤੇ ਚੰਗੇ ਦਿਨ ਲਾ ਕੇ ਆਵਾਂਗੇ। ਐ ਨਹੀਂ ਵੀ ਗਏ ਤੇ ਆਏ, ਪੂਰੀ ਤਸੱਲੀ ਕਰਕੇ ਆਵਾਂਗੇ, ਭਾਵੇਂ 20 ਦਿਨ ਲੱਗਣ, ਭਾਵੇਂ 25 ਦਿਨ ਲੱਗਣ, ਭਾਵੇਂ ਮਹੀਨਾ ਲੱਗ ਜੇ। ਮੈਂ ਤੇ ਮੇਰੇ ਯਾਰ ਦੋਸਤ ਜਾਵਾਂਗੇ। ਤੇ ਤਾਂ ਹੀ ਮੈਂ ਤੁਹਾਨੂੰ ਪੁੱਛ ਰਿਹਾ, ਜੇ ਤੁਹਾਡੇ 'ਚੋਂ ਕੋਈ ਜਾਣਾ ਚਾਹੁੰਦਾ ਹੈ, ਤੁਹਾਡੇ 'ਚੋਂ ਭਾਵੇਂ ਕੋਈ 4 ਦਿਨਾਂ ਵਾਸਤੇ ਜਾਣਾ ਚਾਹੁੰਦਾ, 5 ਦਿਨਾਂ ਵਾਸਤੇ ਜਾਣਾ ਚਾਹੁੰਦਾ, ਭਾਵੇਂ ਹਫ਼ਤੇ ਵਾਸਤੇ, ਤਾਂ ਤੁਹਾਡਾ ਉਸ ਹਿਸਾਬ ਨਾਲ ਪਲਾਨ ਬਣਾ ਦਾਂਗੇ। ਮੈਨੂੰ ਮੈਸੇਜ ਕਰਿਓ, ਬਿਲਕੁਲ ਸਸਤਾ ਤੁਹਾਨੂੰ ਪਲਾਨ ਹੋਊਗਾ। ਤੁਹਾਨੂੰ ਜਿਹੜੀ ਜਿਹੜੀ ਕੰਟਰੀ ਜਾ ਸਕਦੇ ਤੁਹਾਨੂੰ ਦੱਸ ਵੀ ਦੇਵਾਂਗੇ ਵੀ ਤੁਸੀਂ ਇਹ ਕੰਟਰੀ ਜਾ ਸਕਦੇ ਹੋ। ਉਹ ਕੰਮ ਸਾਡਾ ਹੋ ਗਿਆ, ਇੱਥੇ ਕੰਮ ਨਹੀਂ ਸੀ ਕਰ, ਇੱਥੇ ਤਾਂ ਹੋਰ ਕੰਮ ਆਏ ਆ। ਉਹ ਬਾਕੀ video ਨੂੰ ਸ਼ੇਅਰ ਕਰ ਦਿਆ ਕਰੋ, ਫੁੱਲ ਸਪੋਰਟ ਕਰੋ। ਇਹ ਆ ਜੀ ਸਾਡਾ ਤਹਿਸੀਲ ਰੋਡ ਤੇ ਇੱਥੇ ਪੂਰਾ ਰੌਣਕ ਮੇਲਾ ਹੁੰਦਾ ਹੈ। ਕਟਿੰਗ ਵਾਲੀਆਂ ਜਿੰਨੀਆਂ ਦੁਕਾਨਾਂ ਸਾਰੀਆਂ ਇੱਥੇ ਹੈ। ਸਾਡਾ ਖੂਬਸੂਰਤ ਸ਼ਹਿਰ malout, ਸਾਡਾ ਬਚਪਨ ਇੱਥੇ ਬੀਤਿਆ ਹੈ। ਤੇ ਇਸ ਸਾਈਡ ਸਾਰੇ ਸਕੂਲ ਹੈ, ਸਾਰੇ ਸਕੂਲ ਇੱਧਰ ਹੈ ਤੇ ਬੜਾ ਰੌਣਕ ਮੇਲਾ ਹੁੰਦਾ। ਹੋਰ ਘੰਟੇ ਨੂੰ ਨਾ ਇੱਥੇ ਪੂਰਾ ਕਰਬਲ ਕਰਬਲ ਹੋਊਗੀ। ਹੁਣ ਅਸੀਂ ਜਾ ਰਹੇ ਹਾਂ ਪਿੰਡ ਕਣੀ ਨੂੰ। ਆਹ ਜਿਹੜੀ ਮਾਰਕੀਟ ਹੈ ਨਾ, ਮੈਂ video ਬਣਾਉਣੀ ਥੋੜ੍ਹੀ ਭੁੱਲ ਗਿਆ, ਮੇਰੇ ਦਿਮਾਗ 'ਚ ਬਾਅਦ 'ਚ ਆਇਆ। ਇੰਨੀ ਕੁ ਮਾਰਕੀਟ ਹੈ, ਇਹ ਸਮਝ ਲਓ ਬਸ malout ਦਾ ਦਿਲ ਹੀ ਹੈ। malout ਦਾ ਤੁਸੀਂ ਜੀਤ ਰੋਡ ਲਾ ਲਓ, ਆਹ malout ਦਾ ਸਾਰਾ ਕੁਝ ਇਹੀ ਹੈ। ਆਹ ਛੋਟਾ ਜਿਹਾ ਬਸ ਇੰਨੀ ਕੁ ਮਾਰਕੀਟ ਹੀ ਹੈਗਾ, ਮੇਨ ਬਾਜ਼ਾਰ ਹੈ, ਨਾਲ ਹੀ ਆ ਗਿਆ ਲੋਹਾ ਬਾਜ਼ਾਰ। ਤੇ ਇਹ ਲੋਹਾ ਬਾਜ਼ਾਰ ਬੀਬੀ ਸੁਰਿੰਦਰ ਕੌਰ ਜੀ ਬਾਦਲ ਬਾਹਰ ਕੱਢਣਾ ਚਾਹੁੰਦੇ ਸੀ malout ਤੋਂ ਬਾਹਰ ਬਾਹਰ। ਮੈਂ ਤੁਹਾਨੂੰ video ਵਿੱਚ ਦੱਸਿਆ ਵੀ ਸੀ, ਦਿਖਾਇਆ ਵੀ ਸੀਗਾ। ਤੇ ਉਹ ਫਿਰ ਕਿਸੇ ਕਾਰਨਾਂ ਕਰਕੇ ਨਹੀਂ ਨਿਕਲਿਆ, ਕਿਉਂਕਿ ਉਹਨਾਂ ਦਾ ਸੁਪਨਾ ਸੀਗਾ ਵੀ ਇਹਨੂੰ ਮਿੰਨੀ ਚੰਡੀਗੜ੍ਹ ਬਣਾ ਕੇ। ਉਦੋਂ ਬਾਅਦ ਬਿਮਾਰ ਹੋ ਗਏ, ਸਭ ਕੁਝ ਵਿੱਚ ਰਹਿ ਗਿਆ। ਆਹ ਲੋਹਾ ਬਾਜ਼ਾਰ ਆ ਗਿਆ ਜੀ, ਤੇ ਉਹ ਫਿਰ ਸਾਹਮਣੇ ਤਹਿਸੀਲ ਰੋਡ ਆ ਗਿਆ। ਤਹਿਸੀਲ ਰੋਡ ਤੋਂ ਅਸੀਂ ਚੜ੍ਹ ਜਾਂਗੇ ਵੱਡੀ ਰੋਡ ਜਿਹੜੀ ਜਾਂਦੀ ਹੈ ਸਿੱਧੀ ਦਿੱਲੀ ਨੂੰ। ਤੇ ਉਸ ਤੋਂ ਬਾਅਦ ਅਸੀਂ ਜਾ ਵੜਾਂਗੇ ਜੀ ਆਪਦੇ ਖੂਬਸੂਰਤ ਪਿੰਡ, ਪਿੰਡ ਆਦਨੀਆਂ।
ਬਹੁਤ ਮਸ਼ਹੂਰ ਪਿੰਡ ਹੈ, ਬੜੇ ਨਾਮੀ ਪਿੰਡ ਬੰਦੇ ਹੋਏ ਸਾਡੇ ਪਿੰਡ ਦੇ, ਤੇ ਕੁਝ ਸਮੇਂ ਵਿੱਚ ਹੋਣਗੇ ਵੀ, ਜਿਨ੍ਹਾਂ ਨੇ ਬਹੁਤ ਦੂਰ ਦੂਰ ਤੱਕ ਸਾਡੇ ਪਿੰਡ ਦਾ ਨਾਮ ਉੱਚਾ ਕਰਨਾ ਹੈ ਤੇ ਕਰਿਆ ਵੀ ਹੈ। ਬਾਕੀ ਸਭ ਤੋਂ ਵੱਡੀ ਗੱਲ, ਸਾਡੇ ਪਿੰਡ ਦੀਆਂ ਕਹੀਆਂ ਬਹੁਤ ਮਸ਼ਹੂਰ ਸੀਗੀਆਂ ਕਿਸੇ ਟਾਈਮ। ਇਹ ਸਾਡੀ ਸੁਰਤ ਤੋਂ ਪਹਿਲਾਂ ਦੀਆਂ ਗੱਲਾਂ ਅਸੀਂ ਸੁਣਦੇ ਹਾਂ, ਕਿਉਂਕਿ ਰੱਜਵਲੀ ਸਾਹਿਬ ਨੇ ਵਿੱਚ ਕਿਹਾ ਵੀ ਸੀ ਉਹਦੇ ਵੀ ਆਦੰਗਾ ਪਿੰਡ ਵਿੱਚ ਕਹੀਆਂ ਦੀ ਮਸ਼ਹੂਰੀ ਵਾਲੀ। ਲਓ ਜੀ, ਟ੍ਰੈਫਿਕ ਲੱਗ ਗਿਆ, ਗੱਡੀ ਨੂੰ ਬੈਕ ਮੁੜ ਜਾਵੇ, ਮੇਰੇ ਹਿਸਾਬ ਨਾਲ ਵਧੀਆ ਰਵਾਂਗੇ ਆਪਾਂ। ਹਾਂ, ਭੇੜੀਆਂ ਰੋਡਾਂ ਮੇਰੇ ਸ਼ਹਿਰ ਦੀਆਂ। ਅਸਾਂ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ ਨਾ, ਉਦੋਂ ਮਤਲਬ ਆਹ ਕੰਮ ਬੜਾ ਚੱਲਦਾ ਸੀ ਕਾਲਜ ਦਾ ਹੀ, ਫਲਾਣੇ ਨੂੰ ਪ੍ਰਧਾਨ ਬਣਾ ਦਿਓ, ਧੌਂਕੇ ਨੂੰ ਬਣਾ ਦਿਓ, ਫਲਾਣੇ ਨਾਲ ਲੜ ਪਓ ਜੀ। ਚੱਲ ਹੁਣ ਤਾਂ ਇਹ ਚੀਜ਼ਾਂ ਖਤਮ ਹੋ ਗਈਆਂ Malout ਤਾਂ ਬਹੁਤ ਹੱਦ ਤੱਕ। ਨਹੀਂ, Malout ਦੀ ਬਦਮਾਸ਼ੀ ਤੁਹਾਨੂੰ ਪਤਾ ਹੀ ਬੜੀ ਮਸ਼ਹੂਰ ਹੁੰਦੀ ਸੀ। ਇਹ ਤੇ ਕਾਲਜ ਹੈ, ਜਿਵੇਂ DAV college ਹੈ, ਮਹਾਰਾਜਾ ਰਣਜੀਤ ਸਿੰਘ ਕਾਲਜ ਹੈ, ਤੇ ਛਾਪਿਆਂ ਵਾਲੀ ਹੈ। ਜਿਵੇਂ ਛਾਪਿਆਂ ਵਾਲੀ ਤਾਂ ਬਹੁਤ ਦੂਰ ਤੇ ਮਸ਼ਹੂਰ ਹੈ, ਤੁਹਾਨੂੰ ਪਤਾ ਹੀ, ਡਾਕੂਆਂ ਦਾ ਮੁੰਡਾ ਫਿਲਮ ਬਣ ਗਈ ਜੀ ਤੇ ਦੋ ਪਾਰਟ। ਬਾਈ ਮਿੰਟੂ ਗੁਰੂਸਰੀਆ ਉੱਥੇ ਪੜ੍ਹਦੇ ਰਹੇ ਆ ਛਾਪਿਆਂ ਵਾਲੀ। ਛਾਪਿਆਂ ਵਾਲੀ ਵਿੱਚ ਤੁਸੀਂ ਲਾ ਲਓ ਵੀ ਸਿਰੇ ਦੀ ਬਦਮਾਸ਼ੀ ਹੁੰਦੀ ਸੀ, ਸਿਰੇ ਦੀ। ਤੇ ਉਹ ਚੀਜ਼ਾਂ ਹੁਣ ਖੈਰ ਨਹੀਂ ਰਹੀਆਂ। ਵੈਸੇ ਵਧੀਆ ਇਹ ਚੀਜ਼ ਤਾਂ, ਚੱਲ ਜਿੰਨੇ ਦੂਰ ਰਹਿਣ ਬੱਚੇ ਉਨਾ ਹੀ ਚੰਗਾ ਹੈ, ਕਿਉਂਕਿ ਇੱਕ ਪਰਚਾ ਜੇ ਤੁਹਾਡੇ ਤੇ ਹੁੰਦਾ ਹੈ ਤਾਂ ਤੁਹਾਡੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ। ਨਾ ਤੁਸੀਂ ਬਾਹਰ ਜਾ ਸਕਦੇ ਹੋ, ਨਾ ਤੁਸੀਂ ਕੋਈ ਨੌਕਰੀ ਲੱਗ ਸਕਦੇ ਹੋ। ਚੜ੍ਹ ਗਏ ਅਸੀਂ ਰੋਡ ਤੇ ਸਾਡੇ ਪਿੰਡ ਵਾਲੀ ਤੇ। ਆਹ ਫਲਾਈਓਵਰ ਦੋਸਤੋ ਸਾਡੀ ਸੁਰਤ 'ਚ ਬਣਿਆ ਇਹ, ਤੇ ਇਹਦਾ ਬੜਾ ਫਾਇਦਾ। ਇਹਦੀ ਫਾਟਕ ਸੀ ਇੱਥੇ ਥੱਲੇ, ਤੇ ਇੰਨਾ ਜ਼ਿਆਦਾ ਉੱਥੇ ਜਾਮ ਲੱਗਦਾ ਸੀ ਨਾ, ਰਸ਼ ਲੱਗਦਾ ਸੀ, ਓਏ ਹੋਏ ਗੱਲਾਂ ਹੀ ਛੱਡ ਦਿਓ। ਤੇ ਇਹ ਪੁਲ ਬਣਦਾ ਬਣਦਾ ਡਿੱਗਿਆ ਵੀ ਸੀ, ਵੇਖੋ ਤੁਸੀਂ, ਵਾਹਵਾ ਜੇ ਬਚਤ ਰਹੀ, ਕੋਈ ਥੱਲੇ ਨਹੀਂ ਬੰਦਾ ਆਇਆ। ਆਹ ਜਿਹੜਾ ਬਣੀ ਜਾਂਦਾ ਫਲਾਈਓਵਰ। ਅਸੀਂ ਪਹੁੰਚ ਗਏ ਜੀ ਅਵਲ ਖੁਰਾਣੇ। ਆਹ ਕੋਠੀਆਂ ਵੇਖੋ ਤੁਸੀਂ, ਅਵਲ ਖੁਰਾਣਾ ਨਾ ਕੋਠੀਆਂ ਵਾਸਤੇ ਬੜਾ ਮਸ਼ਹੂਰ ਪਿੰਡ ਹੈ, ਕਿਉਂਕਿ ਇੱਥੇ ਘਰ ਬੜੇ ਮੋਟੇ-ਮੋਟੇ ਆ। ਸਾਹਮਣੇ ਹਵੇਲੀ ਹੈ ਬਹੁਤ ਤਕੜੀ। ਇਹਨਾਂ ਜਦੋਂ ਥੱਲੇ ਉਤਰਨਾ ਪੁਲ ਤੋਂ, ਫਿਰ ਉਦੋਂ ਦਿਖਾਵਾਂਗੇ। ਉਹ ਜਿੰਨਾ ਵੀ ਕਹਿ ਦਈਏ ਓਨੇ ਤਕੜੇ ਘਰ ਹੈ, 50-60 ਏਕੜ ਹਰੇਕ ਘਰ ਕੋਲੇ। ਬਾਕੀ ਯਾਰ ਸਭ ਤੋਂ ਵੱਡੀ ਗੱਲ ਆਇਆ ਵੀ ਤੁਸੀਂ ਲਾ ਲਓ ਹਿਸਾਬ ਵੀ ਪ੍ਰਕਾਸ਼ ਸਿੰਘ ਬਾਦਲ ਦੇ ਨਾਨਕੇ ਇੱਥੇ ਹੈ ਅਵਲ ਖੁਰਾਣੇ। ਸਾਰਾ ਪਿੰਡ ਆ ਦੇਖੋ, ਆਹ ਵੀ ਕੋਠੀਆਂ ਦੇਖੋ ਤੁਸੀਂ, ਸਾਰੀਆਂ ਕੋਠੀਆਂ ਤਕੜੀਆਂ ਜਿੰਨੀਆਂ ਵੀ ਕਹਿ ਦਈਏ। ਤੇ ਇਹ ਬਹੁਤ ਪੁਰਾਣੀਆਂ ਕੋਠੀਆਂ ਬਣੀਆਂ ਹੋਈਆਂ ਕਈ ਤਾਂ। ਆਹ ਕੋਠੀ ਵੇਖੋ ਕਿੱਡੀ ਘੈਂਟ ਹੈ। ਇਹੋ ਜਿਹਾ ਏਰੀਆ ਸਾਡਾ ਖੂਬਸੂਰਤ। ਤੇ ਬਾਕੀ ਹੁਣ ਜਾਂਦੇ ਹਾਂ ਪਿੰਡ ਆਪਾਂ ਸਪੀਡੋ ਸਪੀਡ। ਰੈਡੀ, 1 2 3, ਚੱਕ ਬਈ। ਹਾਂਜੀ ਦੋਸਤੋ, ਪਿੰਡ ਪਹੁੰਚ ਗਏ ਹਾਂ। ਹਲਕਾ ਹਲਕਾ ਮੀਂਹ ਵੀ ਪੈਣ ਲੱਗ ਗਿਆ। ਤੇ ਜਿਹੜਾ ਰਸਤਾ ਮੇਰੇ ਪਿੰਡ ਦਾ ਬਹੁਤ ਖੂਬਸੂਰਤ ਰਸਤਾ, ਜਦੋਂ ਪਿੰਡ ਨੂੰ ਜਾਂਦੇ ਮੇਨ ਰੋਡ ਤੋਂ 3-4 ਕਿਲੋਮੀਟਰ ਦਾ ਰਸਤਾ ਸਾਰਾ ਇਹ। ਤੇ ਤੁਸੀਂ ਦੇਖੋ, ਤੁਹਾਨੂੰ ਵੀ ਬੜਾ ਚੰਗਾ ਲੱਗੂਗਾ। ਥੋੜ੍ਹਾ ਜਿਹਾ ਤੇਜ਼ ਕਰ ਦਿੰਦੇ ਆ, ਨਹੀਂ ਤਾਂ vlog ਬੜਾ ਲੰਬਾ ਹੋ ਜਾਊਗਾ। ਕਰੋ enjoy.
ਅੱਜ ਦੀ video ਇੱਥੇ ਹੀ ਸਮਾਪਤ ਕਰਦੇ ਹਾਂ। ਕੱਲ ਨੂੰ ਮਿਲਾਂਗੇ ਆਪਾਂ ਨਵੀਂ video ਨਾਲ। ਓਕੇ ਦੋਸਤੋ, ਹੱਸਦੇ ਰਹੋ, ਵਸਦੇ ਰਹੋ, ਸਿਰਾਂ 'ਚ ਤੇਲ ਝੱਸਦੇ ਰਹੋ। ਬਾਏ ਬਾਏ, ਟਾਟਾ, ਖੁਸ਼ ਰਹੋ, ਪਿਆਰ ਬਣਾ ਕੇ ਰੱਖੋ।